ਸਾਡੇ ਕੋਲ ਪਾਈਲਸ ਦੇ ਨਾਲ ਰਿਲੇਟਡ ਸਾਰੀਆਂ ਟੈਕਨੋਲੋਜੀਜ਼ ਅਵੇਲੇਬਲ ਨੇ। ਲੇਜ਼ਰ ਦੇ ਨਾਲ ਜਿਹੜੀ ਸਰਜਰੀ ਹੁੰਦੀ ਹੈ, ਟੋਟਲੀ ਪੇਨਲੈਸ ਹੁੰਦੀ ਹੈ। ਬਹੁਤ ਜ਼ਿਆਦਾ ਹਸਪੀਟਲ ਸਟੇ ਨਹੀਂ ਹੁੰਦਾ, ਪੇਸ਼ੈਂਟ ਨੂੰ ਬਿਲਕੁਲ ਪਤਾ ਨਹੀਂ ਚੱਲਦਾ, ਸੇਮ ਡੇ ਹਸਪੀਟਲ ਤੋਂ ਡਿਸਚਾਰਜ ਹੋ ਜਾਂਦਾ ਹੈ। ਜੰਕ ਫੂਡ ਬਹੁਤ ਜ਼ਿਆਦਾ ਹੈ ਬੱਚਿਆਂ 'ਚ, ਓਬੇਸਿਟੀ ਬਹੁਤ ਜ਼ਿਆਦਾ ਹੈ, ਫਿਜ਼ੀਕਲ ਐਕਟੀਵਿਟੀ ਉਸ ਲੈਵਲ ਦੀ ਨਹੀਂ ਹੈ, ਸਟ੍ਰੈਸ ਲੈਵਲ ਬਹੁਤ ਹੈ, ਕੰਪੀਟੀਸ਼ਨਸ ਬਹੁਤ ਹੈ, ਪਰ ਅੱਜ ਕੱਲ੍ਹ ਯੰਗਸਟਰਸ ਬਹੁਤ ਆਉਂਦੇ ਨੇ, ਠੀਕ ਹੈ, ਫੀਮੇਲਸ ਬਹੁਤ ਅਫੈਕਟਡ ਨੇ। ਓਲਡ ਏਜ ਵਿੱਚ ਵੀ ਪੇਸ਼ੈਂਟਸ ਬਹੁਤ ਆਉਂਦੇ ਹੈ ਕਿਉਂਕਿ ਉਹ ਫਿਜ਼ੀਕਲੀ ਇੰਨੇ ਐਕਟਿਵ ਨਹੀਂ ਰਹਿ ਪਾਉਂਦੇ। ਬਹੁਤ ਸਾਰੇ ਪੇਸ਼ੈਂਟਸ ਐਸੇ ਆਉਂਦੇ ਹੈ ਜਿਹੜੇ ਬਿਨਾਂ ਚੈੱਕਅਪ ਦੇ ਮੈਡੀਸਨਸ ਖਾਈ ਜਾ ਰਹੇ ਹੈ, ਕਿਤੋਂ ਵੀ ਲੈ ਲਈਆਂ, ਚੈੱਕਅਪ ਨਹੀਂ ਕਰਵਾਇਆ, ਔਰ ਉਹ ਬੇਸਿਕਲੀ ਪਾਈਲਸ ਦੇ ਪੇਸ਼ੈਂਟ ਹੁੰਦੇ ਹੀ ਨਹੀਂ ਹੈ, ਉਹ ਕੈਂਸਰ ਦੇ ਪੇਸ਼ੈਂਟ ਹੁੰਦੇ ਹੈ। ਸਮਟਾਈਮਸ ਐਸੇ ਵੀ ਪੇਸ਼ੈਂਟਸ ਆਉਂਦੇ ਆ ਜਿਨ੍ਹਾਂ ਨੇ ਆਪਣੇ ਹਸਬੈਂਡਸ ਨੂੰ ਵੀ ਨਹੀਂ ਦੱਸਿਆ ਹੁੰਦਾ, ਔਰ ਜਦੋਂ ਬਿਲਕੁਲ ਅਨਬੀਅਰੇਬਲ ਕੰਡੀਸ਼ਨ ਹੋ ਜਾਂਦੀ ਹੈ, ਫਿਰ ਉਹ ਉਹਨਾਂ ਨੂੰ ਦੱਸਦੇ ਹੈ, ਦੱਸਦੀਆਂ ਨੇ, ਔਰ ਉਸ ਤੋਂ ਬਾਅਦ ਫਿਰ ਉਹ ਟਰੀਟਮੈਂਟ ਦੇ ਲਈ ਆਉਂਦੇ। ਸਭ ਤੋਂ ਪਹਿਲਾਂ ਤਾਂ ਜਦੋਂ ਵੀ ਕੋਈ ਪੇਸ਼ੈਂਟ ਆਉਂਦਾ ਹੈ, ਉਹ ਪੇਨ ਦੇ ਵਿੱਚ ਹੈ, ਤਾਂ ਉਹਨੂੰ ਬਹੁਤ ਆਰਾਮ ਨਾਲ ਉਹਦੀ ਗੱਲ ਨੂੰ ਸੁਣਨਾ, ਉਹਦੀ ਪੇਨ ਨੂੰ ਸਮਝਣਾ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜਦੋਂ ਉਹਦੀਆਂ ਕੁਐਰੀਜ਼, ਉਹਦੇ ਕੁਐਸਚਨਸ, ਉਹਦੀ ਐਂਗਜ਼ਾਇਟੀ ਨਾਲ ਰਿਲੇਟਡ ਕੁਐਸਚਨ ਸਭ ਆਨਸਰੇਬਲ ਹੁੰਦੇ ਹੈ, ਤਾਂ ਪੇਸ਼ੈਂਟ ਆਪਣੇ ਆਪ ਕੰਫਰਟੇਬਲ ਜ਼ੋਨ ਵਿੱਚ ਚਲਾ ਜਾਂਦਾ ਹੈ। ਫੀਮੇਲ ਡਾਕਟਰ ਨੂੰ ਦੇਖ ਕੇ ਉਹ ਆਪਣੇ ਕੁਐਸਚਨਸ ਬੜੀ ਅੱਛੀ ਤਰ੍ਹਾਂ ਦੱਸਦੀ ਹੈ, ਆਪਣੀ ਪ੍ਰੋਬਲਮਸ ਦੱਸਦੀ ਹੈ, ਆਪਣੀਆਂ ਕੁਐਰੀਜ਼ ਰੱਖਦੀ ਹੈ, ਔਰ ਜਦੋਂ ਉਹਨੂੰ ਸਮਝ ਵਿੱਚ ਆਉਂਦਾ ਹੈ ਕਿ ਇਹ ਸਭ ਕੁਝ ਮੇਰਾ ਸੁਣਿਆ ਜਾ ਰਿਹਾ, ਸਮਝਿਆ ਜਾ ਰਿਹਾ, ਤਾਂ ਉਹਦੀ ਪ੍ਰੋਬਲਮ ਕਾਫੀ ਹੱਦ ਤੱਕ ਤਾਂ ਉੱਥੇ ਹੀ ਖਤਮ ਹੋ ਜਾਂਦੀ ਹੈ।
Rozana Spokesman ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਸਾਡੇ ਨਾਲ ਉਹ ਸ਼ਖਸੀਅਤ ਮੌਜੂਦ ਹੈ ਜੋ ਕਿ ਆਪਣੇ ਪੇਸ਼ੈਂਟਸ ਦੇ ਦਿਲਾਂ ਤੇ ਰਾਜ ਕਰਦੀ ਹੈ। ਉਸ ਦਾ ਕਾਰਨ ਕੀ ਹੈ, ਜਦੋਂ ਮੈਂ ਤੁਹਾਨੂੰ ਨਾਮ ਦੱਸਾਂਗੀ ਤਾਂ ਤੁਹਾਨੂੰ ਪਤਾ ਲੱਗ ਹੀ ਜਾਏਗਾ। ਮੈਂ ਗੱਲ ਕਰ ਰਹੀ ਹਾਂ ਸਾਡੇ ਰਾਣਾ ਹਸਪੀਟਲ ਦੀ MD and gynaecologist ਤੇ ਸਾਡੇ ਪਾਇਲ ਸਪੈਸ਼ਲਿਸਟ ਡਾਕਟਰ ਦੀਪਿਕਾ ਸੂਰੀ ਜੀ। ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਤਜਰਬੇ ਜਾਣਾਂਗੇ ਤੇ ਇਲਾਜ ਬਾਰੇ ਵੀ ਜਾਣਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਤੁਸੀਂ?
ਬਹੁਤ ਵਧੀਆ, ਤੁਸੀਂ ਸੁਣਾਓ?
ਮੈਂ ਵੀ ਬਹੁਤ ਵਧੀਆ। ਜਿਵੇਂ ਕਿ ਮੈਂ ਕਿਹਾ ਕਿ ਤੁਸੀਂ ਰਾਜ ਕਰਦੇ ਹੋ, ਉਹਦਾ ਕਾਰਨ ਇਹ ਹੈ ਕਿ ਤੁਸੀਂ ਆਪਣੇ ਪੇਸ਼ੈਂਟਸ ਨੂੰ ਇਸ ਤਰ੍ਹਾਂ ਟਰੀਟ ਕਰਦੇ ਹੋ ਜਿਵੇਂ ਤੁਹਾਡੇ ਪਰਿਵਾਰ ਦੇ ਹੀ ਮੈਂਬਰ ਹੋਣ। ਤੁਸੀਂ ਉਹਨਾਂ ਦੀ ਇੰਨੀ ਜ਼ਿਆਦਾ ਟੇਕ ਕੇਅਰ ਕਰਦੇ ਹੋ। ਸੋ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ ਕਿ ਜਦੋਂ ਤੁਸੀਂ ਆਪਣੇ ਪੇਸ਼ੈਂਟਸ ਨੂੰ ਟਰੀਟ ਕਰਦੇ ਹੋ, ਉਸ ਤੋਂ ਬਾਅਦ ਸਭ ਤੋਂ ਬੈਸਟ ਕੰਪਲੀਮੈਂਟ ਜਿਹੜੇ ਤੁਹਾਨੂੰ ਮਿਲਦੇ ਹੈ, ਤਾਂ ਕਿਸ ਤਰ੍ਹਾਂ ਦਾ ਫੀਲ ਕਰਦੇ ਹੋ?
ਪੇਸ਼ੈਂਟ ਜਦੋਂ ਪੇਨ ਵਿੱਚ ਆਉਂਦਾ ਹੈ ਔਰ ਉਸ ਤੋਂ ਬਾਅਦ ਸਮਾਈਲ ਦੇ ਨਾਲ ਜਾਂਦਾ ਹੈ, ਤਾਂ ਉਹ ਇੰਨੀਆਂ ਕੁ ਬਲੈਸਿੰਗਸ ਦੇ ਕੇ ਜਾਂਦਾ ਹੈ, ਔਰ ਐਕਚੁਅਲੀ ਜੋ ਉਹਦੇ ਫੇਸ ਦੇ ਉੱਪਰ ਸਮਾਈਲ ਹੁੰਦੀ ਹੈ, ਉਹ ਆਪਣੇ ਆਪ ਵਿੱਚ ਹੀ ਸਾਨੂੰ ਲੱਗਦਾ ਹੈ ਕਿ ਸਾਡੀ ਮਿਹਨਤ ਸਫਲ ਹੋ ਗਈ ਹੈ।
ਪੇਨ ਦੇ ਵਿੱਚ ਆਣਾ ਔਰ ਉਸ ਤੋਂ ਬਾਅਦ ਕੰਫਰਟੇਬਲ ਐਟਮੋਸਫੇਅਰ ਮਿਲਣਾ, ਸਰਜਰੀ ਹੋਣਾ ਜਾਂ ਮੈਡੀਸਨ ਹੋਣਾ, ਕਿਸੇ ਵੀ ਤਰੀਕੇ ਨਾਲ ਜਦੋਂ ਪੇਸ਼ੈਂਟ ਦੀ ਬਿਮਾਰੀ ਦੂਰ ਹੁੰਦੀ ਹੈ ਤਾਂ ਉਹ ਦਿਲ ਤੋਂ ਦੁਆ ਦੇ ਕੇ ਜਾਂਦਾ ਹੈ ਔਰ ਸਮਾਈਲ ਦੇ ਨਾਲ ਜਾਂਦਾ ਹੈ। ਇੱਕ ਪੇਸ਼ੈਂਟ ਦੇ ਨਾਲ ਸਿਰਫ ਇੱਕ ਪੇਸ਼ੈਂਟ ਨਹੀਂ ਜੁੜਿਆ ਹੁੰਦਾ, ਉਹਦੀ ਪੂਰੀ ਫੈਮਿਲੀ ਜੁੜੀ ਹੁੰਦੀ ਹੈ। ਤਾਂ ਸਿਰਫ ਉਹ ਪੇਸ਼ੈਂਟ ਪੇਨ ਵਿੱਚ ਨਹੀਂ ਹੁੰਦਾ ਜਾਂ ਟਰਾਮਾ 'ਚ ਨਹੀਂ ਹੁੰਦਾ, ਉਹਦਾ ਪੂਰਾ ਪਰਿਵਾਰ ਉਸ ਟਰਾਮਾ ਦੇ ਵਿੱਚ ਹੁੰਦਾ ਹੈ। ਤੇ ਇੱਕ ਪੇਸ਼ੈਂਟ ਨੂੰ ਠੀਕ ਕਰਨ ਦੇ ਨਾਲ ਉਹਦੀ ਇਨਡਾਇਰੈਕਟਲੀ ਪੂਰੀ ਫੈਮਿਲੀ ਟਰੀਟ ਹੁੰਦੀ ਹੈ। ਤਾਂ ਉਹ ਜਿਹੜੀਆਂ ਬਲੇਸਿੰਗਸ ਨੇ, ਉਹ ਜਿਹੜੀ ਸਮਾਈਲ ਉਹਦੇ ਫੇਸ ਤੇ ਹੈ, ਉਹ ਸਾਨੂੰ ਆਪਣੇ ਆਪ ਵਿੱਚ ਬਹੁਤ ਖੁਸ਼ੀ ਦਿੰਦੀ ਹੈ।
ਜੀ, ਅੱਛਾ ਮੈਮ, ਜਦੋਂ ਨਾ ਪਾਇਲਸ ਦੇ ਪੇਸ਼ੈਂਟਸ 'ਚ ਨਾ ਇਹ ਹੁੰਦਾ ਹੈ ਕਿ ਉਹਨਾਂ 'ਚ ਇੱਕ ਅਲੱਗ ਹੀ ਐਂਜ਼ਾਇਟੀ ਹੁੰਦੀ ਹੈ, ਅਨਕੰਫਰਟ ਹੁੰਦੇ ਨੇ, ਹੈ ਨਾ? ਤਾਂ ਤੁਸੀਂ ਆਪਣੇ ਪੇਸ਼ੈਂਟਸ ਨੂੰ ਕਿਸ ਤਰ੍ਹਾਂ ਕੰਫਰਟ ਕਰਦੇ ਹੋ ਤਾਂ ਕਿ ਉਹਨਾਂ ਨੂੰ ਵੀ ਇਲਾਜ ਦੌਰਾਨ ਜਿਹੜਾ ਹੈ ਈਜ਼ੀ ਰਵੇ ਤੇ ਤੁਹਾਡੇ ਲਈ ਵੀ ਉਹ ਕਿਤੇ ਨਾ ਕਿਤੇ ਈਜ਼ੀ ਹੋ ਜਾਂਦਾ ਹੈ?
ਸਭ ਤੋਂ ਪਹਿਲਾਂ ਤਾਂ ਜਦੋਂ ਵੀ ਕੋਈ ਪੇਸ਼ੈਂਟ ਆਉਂਦਾ ਹੈ, ਉਹ ਪੇਨ ਦੇ ਵਿੱਚ ਹੈ, ਤਾਂ ਉਹਨੂੰ ਬਹੁਤ ਆਰਾਮ ਨਾਲ ਉਹਦੀ ਗੱਲ ਨੂੰ ਸੁਣਨਾ, ਉਹਦੀ ਪੇਨ ਨੂੰ ਸਮਝਣਾ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਹਰ ਪੇਸ਼ੈਂਟ ਦੀ ਆਪਣੀ ਇੱਕ ਹਿਸਟਰੀ ਹੁੰਦੀ ਹੈ, ਆਪਣੇ ਸਰਕਮਸਟੈਂਸਿਸ ਹੁੰਦੇ ਹੈ, ਆਪਣਾ ਲਾਈਫ ਸਟਾਈਲ ਹੁੰਦਾ ਹੈ। ਉਹ ਐਂਗਜ਼ਾਇਟੀ ਦੇ ਵਿੱਚ ਆਉਂਦਾ, ਉਹ ਬਿਲਕੁਲ ਨਾਰਮਲ ਹੈ। ਪਰ ਜਦੋਂ ਉਹਨੂੰ ਅੱਛੀ ਤਰ੍ਹਾਂ ਟਾਈਮ ਦਿੱਤਾ ਜਾਂਦਾ ਹੈ, ਉਹਦੀ ਪ੍ਰੋਬਲਮ ਨੂੰ ਸੁਣਿਆ ਜਾਂਦਾ ਹੈ, ਸੁਣਨ ਤੋਂ ਬਾਅਦ ਸਮਝਿਆ ਜਾਂਦਾ ਹੈ, ਤਾਂ ਉਸ ਹਿਸਾਬ ਨਾਲ ਜੋ ਅਸੀਂ ਪਲਾਨ ਕਰਨੇ ਆ ਔਰ ਉਹਨੂੰ ਸਮਝਾਉਂਦੇ ਆ, ਉਹਨੂੰ ਗਾਈਡਲਾਈਨਸ ਦਿੰਦੇ ਆ, ਉਹਦੇ ਨਾਲ ਉਹ ਆਪਣੇ ਆਪ ਹੀ ਇੱਕ ਕੰਫਰਟੇਬਲ ਜ਼ੋਨ ਦੇ ਵਿੱਚ ਚਲਾ ਜਾਂਦਾ ਹੈ। ਜਦੋਂ ਉਹਦੀਆਂ ਕੁਐਰੀਜ਼, ਉਹਦੇ ਕੁਐਸਚਨਸ, ਉਹਦੀ ਐਂਗਜ਼ਾਇਟੀ ਨਾਲ ਰਿਲੇਟਡ ਕੁਐਸਚਨ ਸਭ ਆਨਸਰੇਬਲ ਹੁੰਦੇ ਹੈ, ਤਾਂ ਪੇਸ਼ੈਂਟ ਆਪਣੇ ਆਪ ਕੰਫਰਟੇਬਲ ਜ਼ੋਨ ਵਿੱਚ ਚਲਾ ਜਾਂਦਾ ਹੈ।
ਜੀ, ਅੱਛਾ, ਮੋਸਟਲੀ ਜੇ ਮੈਂ ਲੇਡੀਜ਼ ਦੀ ਗੱਲ ਕਰਾਂ ਤਾਂ ਉਹ ਜ਼ਿਆਦਾ ਹੈਜ਼ੀਟੇਟ ਹੁੰਦੀਆਂ ਨੇ, ਤਾਂ ਜਦੋਂ ਉਹ ਤੁਹਾਨੂੰ ਵੇਖਦੀਆਂ ਨੇ ਕਿ ਇੱਕ ਫੀਮੇਲ ਡਾਕਟਰ ਹੈ, ਹੈ ਨਾ, ਤਾਂ ਤੁਸੀਂ ਤਜਰਬਾ ਵੀ ਤੁਹਾਡਾ ਵੱਧ ਹੈ, ਸੋ ਉਹ ਮੈਂ ਜਾਣਨਾ ਚਾਹਾਂਗੀ ਤੁਹਾਡੇ ਤੋਂ ਕਿ ਫਿਰ ਉਹਨਾਂ ਦਾ ਕੀ ਰਿਐਕਸ਼ਨ ਹੁੰਦਾ ਹੈ, ਕਿ ਉਹ ਕੰਫਰਟੇਬਲੀ ਤੁਹਾਡੇ ਨਾਲ ਹਰ ਗੱਲ ਸ਼ੇਅਰ ਕਰ ਪਾਉਂਦੇ ਆ?
ਬਿਲਕੁਲ, ਇੱਕ ਫੀਮੇਲ ਇੱਕ ਫੀਮੇਲ ਦੇ ਨਾਲ, ਡਾਕਟਰ ਦੇ ਨਾਲ ਆਪਣੀਆਂ ਪ੍ਰੋਬਲਮਸ ਨੂੰ ਬਹੁਤ ਈਜ਼ੀਲੀ ਕਰ ਲੈਂਦੀ ਹੈ। ਹਾਲਾਂਕਿ ਇਹਦੇ 'ਚ ਕੋਈ ਇਸ਼ੂ ਨਹੀਂ ਹੈ। ਇੱਕ ਡਾਕਟਰ ਦੇ ਲਈ ਪੇਸ਼ੈਂਟ ਪੇਸ਼ੈਂਟ ਹੈ, ਚਾਹੇ ਉਹ ਮੇਲ ਹੈ ਜਾਂ ਫੀਮੇਲ ਹੈ। ਬਟ ਫੀਮੇਲ ਫਿਰ ਵੀ ਜਿਸ ਤਰ੍ਹਾਂ ਦੇ ਸਰਕਮਸਟੈਂਸਿਸ ਵਿੱਚ ਆਪਾਂ ਰਹਿੰਦੇ ਹਾਂ, ਜਿਸ ਤਰ੍ਹਾਂ ਦੀ ਆਪਣੀ ਅਪਬ੍ਰਿੰਗਿੰਗ ਹੈ, ਉਹਦੇ 'ਚ ਇੱਕ ਫੀਮੇਲ ਆਪਣੇ ਐਸੀਆਂ ਇਸ਼ੂਜ਼ ਨੂੰ ਲੈ ਕੇ ਕਦੇ ਵੀ ਮੇਲ ਡਾਕਟਰ ਦੇ ਨਾਲ ਜ਼ਿਆਦਾ ਕੰਫਰਟੇਬਲ ਨਹੀਂ ਹੁੰਦੀ। ਤਾਂ ਇਸ ਕਰਕੇ ਫੀਮੇਲ ਡਾਕਟਰ ਨੂੰ ਦੇਖ ਕੇ ਉਹ ਆਪਣੇ ਕੁਐਸਚਨਸ ਬੜੀ ਅੱਛੀ ਤਰ੍ਹਾਂ ਦੱਸਦੀ ਹੈ, ਆਪਣੀ ਪ੍ਰੋਬਲਮਸ ਦੱਸਦੀ ਹੈ, ਆਪਣੀਆਂ ਕੁਐਰੀਜ਼ ਰੱਖਦੀ ਹੈ, ਔਰ ਜਦੋਂ ਉਹਨੂੰ ਸਮਝ ਵਿੱਚ ਆਉਂਦਾ ਹੈ ਕਿ ਇਹ ਸਭ ਕੁਝ ਮੇਰਾ ਸੁਣਿਆ ਜਾ ਰਿਹਾ ਹੈ, ਸਮਝਿਆ ਜਾ ਰਿਹਾ ਹੈ, ਤਾਂ ਉਹਦੀ ਪ੍ਰੋਬਲਮ ਕਾਫੀ ਹੱਦ ਤੱਕ ਤਾਂ ਉੱਥੇ ਹੀ ਖਤਮ ਹੋ ਜਾਂਦੀ ਹੈ। ਤਾਂ ਇਸ ਕਰਕੇ ਫੀਮੇਲਸ ਆਪਣੀ ਐਂਗਜ਼ਾਇਟੀ ਕਰਕੇ, ਆਪਣੀ ਹੈਜ਼ੀਟੇਸ਼ਨ ਕਰਕੇ ਆਪਣੀ ਪ੍ਰੋਬਲਮ ਨੂੰ ਵਧਾ ਦਿੰਦੀ ਹੈ, ਈਵਨ ਆਪਣੀ ਫੈਮਿਲੀ ਵਿੱਚ ਵੀ ਨਹੀਂ ਡਿਸਕਸ ਕਰਦੀ ਔਰ ਆਪਣੇ ਹਿਸਾਬ ਨਾਲ ਹੀ ਆਪਣੇ ਟੋਟਕੇ ਕਰਦੀ ਰਹਿੰਦੀ ਹੈ ਕਿ ਮੈਂ ਸ਼ਾਇਦ ਠੀਕ ਹੋ ਜਾਵਾਂ, ਠੀਕ ਹੋ ਜਾਵਾਂ। ਔਰ ਸਮਟਾਈਮਸ ਐਸੇ ਵੀ ਪੇਸ਼ੈਂਟਸ ਆਉਂਦੇ ਆ ਜਿਨ੍ਹਾਂ ਨੇ ਆਪਣੇ ਹਸਬੈਂਡਸ ਨੂੰ ਵੀ ਨਹੀਂ ਦੱਸਿਆ ਹੁੰਦਾ, ਔਰ ਜਦੋਂ ਬਿਲਕੁਲ ਅਨਬੀਅਰੇਬਲ ਕੰਡੀਸ਼ਨ ਹੋ ਜਾਂਦੀ ਹੈ, ਫਿਰ ਉਹ ਉਹਨਾਂ ਨੂੰ ਦੱਸਦੇ ਹੈ, ਦੱਸਦੀਆਂ ਨੇ, ਔਰ ਉਸ ਤੋਂ ਬਾਅਦ ਫਿਰ ਉਹ ਟਰੀਟਮੈਂਟ ਦੇ ਲਈ ਆਉਂਦੇ ਨੇ।
ਤਾਂ ਜਦੋਂ ਇੰਨੇ ਤੁਹਾਡੇ ਕੋਲ ਵਰਸਟ ਕੇਸ ਜੇ ਅਸੀਂ ਗੱਲ ਕਰੀਏ ਤਾਂ ਆਉਂਦੇ ਨੇ, ਜੋ ਕਿ ਕਾਫੀ ਪੁਰਾਣੇ ਹੋ ਚੁੱਕੇ ਨੇ, ਬਟ ਦੱਸਦੇ ਨੇ ਜਿਵੇਂ ਹੁਣੇ ਤੁਸੀਂ ਦੱਸਿਆ, ਤਾਂ ਉਹਨਾਂ ਨੂੰ ਤੁਸੀਂ ਫਿਰ ਕਿਸ ਤਰ੍ਹਾਂ ਮਤਲਬ ਉਹਨਾਂ ਦਾ ਟਰੀਟਮੈਂਟ ਕਰਦੇ ਹੋ? ਐਂਡ ਕੀ ਉਹਨਾਂ ਦਾ ਟਰੀਟਮੈਂਟ ਕਰਨਾ ਔਖਾ ਹੁੰਦਾ ਆ, ਕਿਉਂਕਿ ਜਿਹੜਾ ਪੇਸ਼ੈਂਟ ਹੈ ਉਹ ਕਾਫੀ ਟਾਈਮ ਤੋਂ ਉਸ ਚੀਜ਼ ਤੋਂ ਸਰਵਾਈਵ ਕਰ ਰਿਹਾ ਹੁੰਦਾ ਹੈ?
ਐਗਜ਼ੈਕਟਲੀ, ਇੱਕ ਡਾਕਟਰ ਲਈ ਵੀ ਟਰੀਟਮੈਂਟ ਤਾਂ ਹੀ ਆਸਾਨ ਹੁੰਦਾ ਹੈ ਜੇ ਪੇਸ਼ੈਂਟ ਠੀਕ ਸਟੇਜ 'ਚ ਆਉਂਦਾ ਹੈ। ਪੇਸ਼ੈਂਟ ਨੇ ਤਾਂ ਠੀਕ ਹੋ ਹੀ ਜਾਣਾ ਹੈ, ਬਟ ਇਹ ਹੈ ਕਿ ਥੋੜਾ ਟਾਈਮ ਜ਼ਿਆਦਾ ਲੱਗ ਸਕਦਾ ਹੈ। ਉਹਨੂੰ ਉਹਦੀ ਪ੍ਰੋਬਲਮ ਨੂੰ ਸਮਝਣਾ, ਫਿਰ ਉਹਦੇ ਅਕੋਰਡਿੰਗ ਉਹਨੂੰ ਗਾਈਡ ਕਰਨਾ। ਜੇ ਉਹ ਮੈਡੀਸਨ ਦੇ ਨਾਲ ਠੀਕ ਹੋ ਸਕਦਾ ਹੈ ਤਾਂ ਮੈਡੀਸਨ ਦੇ ਲਈ ਅਸੀਂ ਗਾਈਡ ਕਰਨੇ ਆ, ਔਰ ਜੇ ਮੈਡੀਸਨ ਨਾਲ ਨਹੀਂ ਠੀਕ ਹੋ ਸਕਦਾ, ਫਿਰ ਉਹਨੂੰ ਸਰਜੀਕਲ ਟਰੀਟਮੈਂਟ ਦੇ ਲਈ ਗਾਈਡ ਕਰਨਾ ਪੈਂਦਾ ਹੈ। ਔਰ ਇਸ ਸਾਰੇ ਦੇ ਨਾਲ ਕੀ ਹੈ ਕਿ ਪੇਸ਼ੈਂਟ ਬਹੁਤ ਕੰਫਰਟੇਬਲ ਹੋ ਜਾਂਦਾ ਹੈ, ਸਪੈਸ਼ਲੀ ਫੀਮੇਲਸ, ਔਰ ਜਿਹੜੀ ਉਹਨਾਂ ਨੇ ਇੰਨੇ ਸਾਲਾਂ ਦੇ ਵਿੱਚ ਬਿਮਾਰੀ ਆਪਣੀ ਹੈਜ਼ੀਟੇਸ਼ਨ ਕਰਕੇ ਵਧਾਈ ਹੋਈ ਸੀਗੀ, ਉਹ ਵਿਦ ਟਾਈਮ ਹੌਲੀ ਹੌਲੀ ਆਪਣੇ ਆਪ ਹੀ ਠੀਕ ਹੁੰਦੀ ਜਾਂਦੀ ਹੈ। ਥੋੜਾ ਟਾਈਮ ਲੱਗਦਾ, ਪਰ ਪੇਸ਼ੈਂਟ ਬਿਲਕੁਲ ਠੀਕ ਹੋ ਜਾਂਦੇ ਆ।
ਸਰਜਰੀ ਦੇ ਬਾਰੇ ਜਾਣਨਾ ਚਾਹਾਂਗੀ, ਕਿਸ ਤਰ੍ਹਾਂ ਦੀਆਂ ਸਰਜਰੀਜ਼ ਤੁਹਾਡੇ ਇੱਥੇ ਜਿਹੜੀਆਂ ਨੇ ਅਵੇਲੇਬਲ ਨੇ?
ਸਾਡੇ ਕੋਲ ਪਾਈਲਸ ਦੇ ਨਾਲ ਰਿਲੇਟਡ ਸਾਰੀਆਂ ਟੈਕਨੋਲੋਜੀਜ਼ ਅਵੇਲੇਬਲ ਨੇ। ਲੇਜ਼ਰ ਦੇ ਨਾਲ ਜਿਹੜੀ ਸਰਜਰੀ ਹੁੰਦੀ ਹੈ, ਟੋਟਲੀ ਪੇਨਲੈਸ ਹੁੰਦੀ ਹੈ। ਬਹੁਤ ਜ਼ਿਆਦਾ ਹਸਪੀਟਲ ਸਟੇ ਨਹੀਂ ਹੁੰਦਾ, ਪੇਸ਼ੈਂਟ ਨੂੰ ਬਿਲਕੁਲ ਪਤਾ ਨਹੀਂ ਚੱਲਦਾ, ਸੇਮ ਡੇ ਹਸਪੀਟਲ ਤੋਂ ਡਿਸਚਾਰਜ ਹੋ ਜਾਂਦਾ ਹੈ। ਕਿਸੇ ਤਰ੍ਹਾਂ ਦੀ ਕੋਈ ਰਿਸਟ੍ਰਿਕਸ਼ਨਸ ਨਹੀਂ ਹੈ। ਸੇਮ ਡੇ ਤੋਂ ਪੇਸ਼ੈਂਟ ਖਾਂਦਾ ਪੀਂਦਾ ਹੈ, ਆਪਣੀ ਨਾਰਮਲ ਡਾਈਟ ਲੈਂਦਾ ਹੈ, ਮੂਵਿੰਗ ਹੋ ਜਾਂਦਾ ਹੈ ਔਰ ਨੈਕਸਟ ਡੇ ਤੋਂ ਆਪਣੇ ਕੰਮ ਤੇ ਵੀ ਜਾ ਸਕਦਾ ਹੈ। ਤਾਂ ਇਸ ਤਰ੍ਹਾਂ ਦੀਆਂ ਟੈਕਨੀਕਸ ਦੇ ਨਾਲ ਪੇਸ਼ੈਂਟ ਦਾ ਜਿਹੜਾ ਟਰੀਟਮੈਂਟ ਹੈ ਔਰ ਬਹੁਤ ਈਜ਼ੀ ਔਰ ਸਕਸੈਸਫੁਲ ਰਹਿੰਦਾ ਹੈ।
ਜੇ ਅਸੀਂ ਗੱਲ ਕਰੀਏ ਟਰੀਟਮੈਂਟ ਆਪਸ਼ਨਸ ਦੀ, ਤਾਂ ਮਤਲਬ ਇਹ ਚੀਜ਼ ਹੁੰਦੀ ਹੈ ਕਿ ਪੇਸ਼ੈਂਟ ਦੀ ਕੰਡੀਸ਼ਨ ਤੇ ਅਪਲਾਈ ਹੁੰਦੀ ਹੈ ਚੀਜ਼ ਜਾਂ ਫਿਰ ਉਹਨਾਂ ਦੇ ਕੰਫਰਟ ਲੈਵਲ ਤੇ? ਅਗਰ ਜੇ ਅਸੀਂ ਗੱਲ ਕਰੀਏ ਕਿ ਕਈ ਵਾਰ ਹੁੰਦਾ ਕਿ ਉਹ ਸਰਜਰੀ ਨਹੀਂ ਕਰਵਾਉਣਾ ਚਾਹੁੰਦੇ, ਭਾਵੇਂ ਜਿੰਨਾ ਮਰਜ਼ੀ ਉਹਨਾਂ ਨੂੰ ਇਹ ਬਿਮਾਰੀ ਜਿਹੜੀ ਹੈ ਤੰਗ ਕਰ ਰਹੀ ਹੈ, ਤਾਂ ਵੀ ਉਹਦੇ ਲਈ ਹਾਂ, ਤਾਂ ਮਤਲਬ ਜੀ।
ਡੈਫੀਨੇਟਲੀ, ਕੋਈ ਵੀ ਨਹੀਂ ਚਾਹੁੰਦਾ ਕਿ ਉਹਦੀ ਸਰਜਰੀ ਹੋਏ। ਹਰ ਪੇਸ਼ੈਂਟ ਦੀ ਇਹੀ ਇੱਛਾ ਹੁੰਦੀ ਹੈ ਕਿ ਬਿਨਾਂ ਸਰਜਰੀ ਤੋਂ ਉਹ ਠੀਕ ਹੋ ਜਾਏ। ਡੈਫੀਨੇਟਲੀ, ਜਿਵੇਂ ਤੁਸੀਂ ਕਿਹਾ, ਪੇਸ਼ੈਂਟ ਕਿਹੜੀ ਸਟੇਜ 'ਚ ਆ ਰਿਹਾ, ਇਹ ਮੈਟਰ ਕਰਦਾ ਹੈ। ਸਮਟਾਈਮਸ ਕੀ ਹੁੰਦਾ ਹੈ, ਪੇਸ਼ੈਂਟ ਜਦੋਂ ਆਉਂਦਾ ਹੈ ਤਾਂ ਪ੍ਰੋਬਲਮ ਇੰਨੀ ਵਧੀ ਨਹੀਂ ਹੁੰਦੀ, ਉਹਦੀ ਐਂਗਜ਼ਾਇਟੀ ਜ਼ਿਆਦਾ ਹੁੰਦੀ ਹੈ ਔਰ ਸਿਰਫ ਉਹਨੂੰ ਲਾਈਫ ਸਟਾਈਲ ਚੇਂਜਿਸ ਕਰਕੇ, ਡਾਈਟ ਬਾਰੇ ਗਾਈਡ ਕਰਕੇ, ਐਕਟਿਵ ਹੋਣ ਬਾਰੇ ਦੱਸ ਕੇ, ਫਿਜ਼ੀਕਲੀ ਐਕਟੀਵਿਟੀ ਬਾਰੇ ਗਾਈਡਲਾਈਨਸ ਦੇ ਕੇ, ਉਹਦੇ ਨਾਲ ਹੀ ਉਹਦੀ ਪ੍ਰੋਬਲਮ ਕਾਫੀ ਸੌਰਟ ਆਊਟ ਹੋ ਜਾਂਦੀ ਹੈ। ਜੇ ਕੰਜ਼ਰਵੇਟਿਵ ਟਰੀਟਮੈਂਟ ਨਾਲ ਨਾ ਹੋਵੇ, ਫਿਰ ਕਈ ਵਾਰੀ ਮੈਡੀਸਿਨਸ ਦੇਣੀਆਂ ਪੈਂਦੀਆਂ। ਮੈਡੀਸਿਨਸ ਵੀ ਡਿਪੈਂਡ ਕਰਦੀਆਂ ਕਿ ਪੇਸ਼ੈਂਟ ਕਿਹੜੀ ਸਟੇਜ 'ਚ ਆਇਆ, ਕੀ ਕੰਪਲੇਂਟ ਕਰ ਰਿਹਾ ਉਹ, ਉਹਨੂੰ ਬਲੀਡਿੰਗ ਹੈ, ਉਹਨੂੰ ਪੇਨ ਹੈ, ਕਨਸਟੀਪੇਸ਼ਨ ਹੈ, ਉਹਦੇ ਅਕੋਰਡਿੰਗ ਮੈਡੀਸਨ ਫਿਰ ਉਹਨੂੰ ਪ੍ਰਿਸਕ੍ਰਾਈਬ ਕੀਤੀ ਜਾਂਦੀ ਹੈ। ਔਰ ਇਨ ਕੇਸ ਜਿਵੇਂ ਬਹੁਤ ਜ਼ਿਆਦਾ ਵਧਾ ਕੇ ਉਹ ਆਇਆ ਹੈ ਪੇਸ਼ੈਂਟ ਔਰ ਉਹਦਾ ਸਰਜਰੀ ਹੀ ਹੋਣਾ ਹੈ, ਫਿਰ ਉਸ ਹਿਸਾਬ ਨਾਲ ਉਹਨੂੰ ਗਾਈਡਲਾਈਨਸ ਦਿੱਤੀਆਂ ਜਾਂਦੀਆਂ।
ਅੱਜ ਕੱਲ੍ਹ ਜਿਵੇਂ ਅਸੀਂ ਨਾ ਹਮੇਸ਼ਾ ਗੱਲ ਕਰਦੇ ਹਾਂ ਕਿ ਜਿਹੜਾ ਸਾਡਾ ਲਾਈਫ ਸਟਾਈਲ ਹੈ ਉਹ ਕਾਫੀ ਹੱਦ ਤੱਕ ਜਿਹੜਾ ਇਹ ਖਰਾਬ ਹੋ ਚੁੱਕਾ ਹੈ, ਤੇ ਕੀ ਉਹ ਰੀਜ਼ਨ ਵੀ ਹੈ ਜਿਹੜਾ ਸਾਡੇ ਖਾਣ ਪੀਣ ਦੀਆਂ ਚੀਜ਼ਾਂ ਨੇ ਕਿ ਪਾਇਲਸ ਵਰਗੀਆਂ ਬਿਮਾਰੀਆਂ ਜਿਹੜੀਆਂ ਨੇ ਲੱਗ ਰਹੀਆਂ ਨੇ ਲੋਕਾਂ ਨੂੰ, ਕਿ ਉਹ ਵੀ ਕਿਤੇ ਨਾ ਕਿਤੇ ਰੀਜ਼ਨ ਹੈ ਵੱਡਾ?
ਡੈਫੀਨੇਟਲੀ, ਪਾਈਲਸ ਤਾਂ ਹੈ ਹੀ ਲਾਈਫ ਸਟਾਈਲ ਡਿਸਆਰਡਰ। ਅਸੀਂ ਆਪਣਾ ਖਾਣ ਪੀਣ, ਆਪਣਾ ਰਹਿਣ ਸਹਿਣ, ਆਪਣੀ ਫਿਜ਼ੀਕਲ ਐਕਟੀਵਿਟੀ, ਜਦੋਂ ਇਹਨਾਂ ਸਭ ਚੀਜ਼ਾਂ ਨੂੰ ਧਿਆਨ ਨਹੀਂ ਦਿੰਦੇ, ਤਾਂ ਉਹਦੇ ਕਰਕੇ ਹੀ ਪਾਈਲਸ ਦੀ ਪ੍ਰੋਬਲਮ ਡਿਵੈਲਪ ਹੁੰਦੀ ਹੈ। ਔਰ ਵਿਦ ਟਾਈਮ ਕਿ ਇਹਦੀ ਸਟੇਜ ਇਹ ਨੈਕਸਟ ਨੈਕਸਟ ਸਟੇਜ ਤੇ ਇਹ ਜਾਂਦੀ ਰਹਿੰਦੀ ਹੈ। ਔਰ ਸਮਟਾਈਮਸ ਉਹੀ ਜਿਹੜੀ ਹਲਕੀ ਜੀ ਪ੍ਰੋਬਲਮ ਲਾਈਫ ਸਟਾਈਲ ਚੇਂਜਸ ਕਰਕੇ ਆਪਾਂ ਠੀਕ ਕਰ ਸਕਦੇ ਸੀਗੇ, ਉਹੀ ਮੈਡੀਸਨ ਦੇ ਨਾਲ ਜਾਂ ਫਿਰ ਸਰਜਰੀ ਦੇ ਨਾਲ ਉਹਨੂੰ ਠੀਕ ਕਰਨਾ ਪੈਂਦਾ ਹੈ। ਡਾਈਟ ਬਹੁਤ ਅੱਛੀ ਹੋਣੀ ਚਾਹੀਦੀ ਹੈ, ਫਿਜ਼ੀਕਲੀ ਐਕਟਿਵ ਰਹਿਣਾ ਚਾਹੀਦਾ ਹੈ, ਲਿਕੁਇਡ ਇਨਟੇਕ ਬਹੁਤ ਅੱਛੀ ਹੋਣੀ ਚਾਹੀਦੀ ਹੈ, ਫਾਈਬਰ ਇਨਟੇਕ ਬਹੁਤ ਅੱਛਾ ਹੋਣਾ ਚਾਹੀਦਾ ਹੈ। ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜੰਕ ਫੂਡ ਬਹੁਤ ਜ਼ਿਆਦਾ ਹੈ ਬੱਚਿਆਂ 'ਚ, ਓਬੇਸਿਟੀ ਬਹੁਤ ਜ਼ਿਆਦਾ ਹੈ, ਫਿਜ਼ੀਕਲ ਐਕਟੀਵਿਟੀ ਉਸ ਲੈਵਲ ਦੀ ਨਹੀਂ ਹੈ, ਸਟ੍ਰੈਸ ਲੈਵਲ ਬਹੁਤ ਹੈ, ਕੰਪੀਟੀਸ਼ਨਸ ਬਹੁਤ ਹੈ। ਬਹੁਤ ਸਾਰੇ ਬੱਚੇ ਐਸੇ ਹੈ ਜਿਨ੍ਹਾਂ ਦੀ ਕਨਸੈਂਟਰੇਸ਼ਨ ਸਿਰਫ ਆਪਣੀ ਸਟੱਡੀਜ਼ ਨੂੰ ਜਾਂ ਕਰੀਅਰ ਨੂੰ ਲੈ ਕੇ ਹੈ, ਔਰ ਉਹ ਇਹ ਸਭ ਉਹ ਆਪਣੀ ਹੈਲਥ ਦੇ ਕੋਸਟ ਤੇ ਕਰ ਰਹੇ ਨੇ। ਤਾਂ ਇਸ ਕਰਕੇ ਲਾਈਫ ਸਟਾਈਲ ਨੂੰ ਕਰੈਕਟ ਕਰਨਾ is the most important thing. ਅਸੀਂ ਚਾਹੇ ਕੁਝ ਵੀ ਕਰ ਲਈਏ, ਚਾਹੇ ਅਸੀਂ ਮੈਡੀਸਨ ਨਾਲ ਪੇਸ਼ੈਂਟ ਨੂੰ ਟਰੀਟ ਕਰੀਏ ਜਾਂ ਉਹਨੂੰ ਸਰਜਰੀ ਨਾਲ ਕਰੀਏ, ਜੇ ਉਹ ਆਪਣੀਆਂ ਲਾਈਫ ਸਟਾਈਲ ਚੇਂਜਸ ਕਰੇਗਾ ਤਾਂ ਹੀ ਉਹ ਫੋਰਐਵਰ ਠੀਕ ਰਹਿ ਪਾਏਗਾ।
ਜੀ, ਅੱਛਾ, ਇਹ ਕਿਸ ਏਜ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਵੱਧ ਇਹ ਬਿਮਾਰੀ ਜਿਹੜੀ ਆ ਹੋ ਰਹੀ ਹੈ?
ਵੈਸੇ ਤਾਂ ਇਹਦੇ 'ਚ ਹਰ ਏਜ ਦੇ ਲੋਕ ਆ ਰਹੇ ਨੇ, ਪਰ ਅੱਜ ਕੱਲ੍ਹ ਯੰਗਸਟਰਸ ਬਹੁਤ ਆਉਂਦੇ ਨੇ, ਠੀਕ ਹੈ, ਫੀਮੇਲਸ ਬਹੁਤ ਅਫੈਕਟਡ ਨੇ, ਓਲਡ ਏਜ ਵਿੱਚ ਵੀ ਪੇਸ਼ੈਂਟਸ ਬਹੁਤ ਆਉਂਦੇ ਹੈ ਕਿਉਂਕਿ ਉਹ ਫਿਜ਼ੀਕਲੀ ਇੰਨੇ ਐਕਟਿਵ ਨਹੀਂ ਰਹਿ ਪਾਉਂਦੇ, ਡਾਈਜੈਸ਼ਨ ਦੀਆਂ ਉਹਨਾਂ ਨੂੰ ਪ੍ਰੋਬਲਮਸ ਆਉਂਦੀਆਂ ਨੇ। ਅੱਜ ਕੱਲ੍ਹ ਵੈਸੇ ਵੀ ਬਹੁਤ ਸਾਰੀਆਂ ਪ੍ਰੋਬਲਮਸ, ਜੇ ਆਪਾਂ ਲਾਸਟ ਇਅਰਸ ਨੂੰ ਕੰਪੇਅਰ ਕਰੀਏ ਤਾਂ ਕਾਫੀ ਜ਼ਿਆਦਾ ਹੈਲਥ ਇਸ਼ੂਜ਼ ਆਉਂਦੇ ਨੇ। ਉਹਨਾਂ ਦਾ ਖਾਣਾ ਪੀਣਾ ਡਿਸਟਰਬ ਹੋ ਜਾਂਦਾ ਹੈ, ਸਟ੍ਰੈਸ ਲੈਵਲਸ ਬਹੁਤ ਜ਼ਿਆਦਾ ਨੇ। ਬਹੁਤ ਸਾਰੇ ਜਿਹੜੇ ਓਲਡ ਏਜ ਦੇ ਕਪਲਸ ਨੇ, ਉਹ ਇਕੱਲੇ ਰਹਿ ਰਹੇ ਨੇ ਤੇ ਉਹਨਾਂ ਦੀ ਸਟ੍ਰੈਸ ਲੈਵਲ, ਐਂਗਜ਼ਾਇਟੀ, ਟੈਨਸ਼ਨਸ ਉਹੀ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਕ੍ਰੀਏਟ ਕਰ ਦਿੰਦੀ ਹੈ। ਬੇਸਿਕਲੀ ਹਰ ਏਜ ਦਾ, ਹੁਣ ਉਹ ਚੀਜ਼ ਰਹੀ ਨਹੀਂ ਹੈ ਜੋ ਕਾਫੀ ਸਾਲਾਂ ਪਹਿਲੇ ਸੀਗੀ ਕਿ ਇੱਕ ਏਜ ਦੇ ਲੋਕ ਜ਼ਿਆਦਾ ਆਉਂਦੇ ਸੀ। ਯੰਗਸਟਰ ਬਹੁਤ ਹੈ, ਛੋਟੇ ਬੱਚਿਆਂ 'ਚ ਵੀ ਪ੍ਰੋਬਲਮ ਬਹੁਤ ਆ ਰਹੀ ਹੈ ਕਿਉਂਕਿ ਉਹ ਵੀ ਸਾਰਾ ਦਿਨ ਬੈਠ ਕੇ ਮੋਬਾਈਲ ਦੇਖਦੇ ਹੈ। ਜੇ ਤੁਸੀਂ ਆਪਣੇ ਆਸ-ਪਾਸ ਦੇਖੋ ਤਾਂ ਬੱਚੇ ਵੀ ਪਲੇਗਰਾਊਂਡ ਵਿੱਚ ਨਹੀਂ ਹੁਣ ਜਾਂਦੇ, ਸਾਰਾ ਦਿਨ ਮੋਬਾਈਲ, ਟੀਵੀ ਉਹਨਾਂ ਦੇ ਅੱਗੇ ਹੈ। ਤਾਂ ਉਹਨਾਂ ਦੀ ਡਾਈਟ ਵੀ ਅੱਛੀ ਨਹੀਂ ਹੈ, ਜੰਕ ਫੂਡ ਬਹੁਤ ਜ਼ਿਆਦਾ ਹੈ, ਬਾਹਰ ਦੀਆਂ ਚੀਜ਼ਾਂ ਬਹੁਤ ਖਾਂਦੇ ਨੇ, ਫਾਈਬਰ ਵੱਲ ਧਿਆਨ ਨਹੀਂ ਹੈ, ਫਰੂਟ ਸੈਲਡ ਵੱਲ ਧਿਆਨ ਨਹੀਂ ਹੈ, ਤਾਂ ਉਹਦੇ ਨਾਲ ਉਹਨਾਂ ਵਿੱਚ ਵੀ ਬਹੁਤ ਪ੍ਰੋਬਲਮਸ ਆਉਂਦੀਆਂ। ਕਨਸਟੀਪੇਸ਼ਨ ਤਾਂ ਇੱਕ ਬਹੁਤ ਹੀ ਕਾਮਨ ਪ੍ਰੋਬਲਮ ਹੋ ਗਈ ਹੈ। ਮੋਸਟ ਆਫ ਦਾ ਜਿਹੜੇ ਪੇਸ਼ੈਂਟਸ ਨੇ ਕਨਸਟੀਪੇਸ਼ਨ ਦੀ ਹੀ ਕੰਪਲੇਂਟ ਕਰਦੇ ਨੇ ਔਰ ਉਸ ਤੋਂ ਹੀ ਫਿਰ ਬਿਮਾਰੀ ਅੱਗੇ ਅੱਗੇ ਵੱਧਦੀ ਜਾਂਦੀ ਹੈ।
ਜੀ, ਅੱਛਾ ਮੈਮ, ਜੇ ਅਸੀਂ ਗੱਲ ਕਰਦੇ ਹਾਂ ਕਿ ਇੱਕ ਪਾਸੇ ਤਾਂ ਉਹ ਲੋਕ ਨੇ ਜਿਹੜੇ ਕਹਿ ਲਓ ਆਪਣੇ ਲਾਈਫ ਸਟਾਈਲ ਦਾ ਬਿਲਕੁਲ ਧਿਆਨ ਨਹੀਂ ਦਿੰਦੇ, ਬਟ ਬਹੁਤ ਸਾਰੇ ਇਸ ਤਰ੍ਹਾਂ ਦੇ ਵੀ ਲੋਕ ਹੈ ਜੋ ਕਿ ਆਪਣੇ ਲਾਈਫ ਸਟਾਈਲ ਨੂੰ ਬੜਾ ਮੇਨਟੇਨ ਰੱਖਦੇ ਨੇ, ਆਫਟਰ that ਉਹਨਾਂ ਨੂੰ ਇਹ ਜਿਹੜੀ ਹੈ ਸ਼ਿਕਾਇਤ ਹੋ ਜਾਂਦੀ ਹੈ, ਤਾਂ ਉਹਦਾ ਕੀ ਰੀਜ਼ਨ ਹੈ? ਜਿਵੇਂ ਅੱਜ ਕੱਲ੍ਹ ਯੰਗਸਟਰਸ ਦੇ ਵਿੱਚ ਜਿਮ ਦਾ ਬਹੁਤ ਰੁਝਾਨ ਹੈ।
ਐਕਚੁਅਲੀ ਕੀ ਹੈ ਕਿ ਇਹ ਪ੍ਰੋਬਲਮ ਐਸੀ ਹੈ ਜਿਹੜੀ ਆਪਾਂ ਨੂੰ ਆਪਣੇ ਪਿੱਛੋਂ ਮਿਲਦੀ ਹੈ, ਆਪਣੇ ਪੇਰੈਂਟਸ ਤੋਂ ਮਿਲਦੀ ਹੈ, ਅੱਗੇ ਆਪਾਂ ਆਪਣੇ ਬੱਚਿਆਂ ਨੂੰ ਟਰਾਂਸਫਰ ਕਰਨੇ ਆ।
ਓਕੇ, ਜੈਨੇਟਿਕਲੀ?
ਯੈਸ, ਜੈਨੇਟਿਕ ਇਹਦੇ ਰੀਜ਼ਨ ਹੈਗੇ ਹੈ। ਇਸ ਕਰਕੇ ਕਈ ਵਾਰੀ ਪੇਸ਼ੈਂਟ ਆ ਕੇ ਕਹਿੰਦਾ ਹੈ, ਮੈਨੂੰ ਆ ਵੀ ਨਹੀਂ ਹੈ, ਮੈਂ ਤਾਂ ਡਾਈਟ ਵੀ ਬਹੁਤ ਅੱਛੀ ਹੈ ਜੀ, ਮੈਨੂੰ ਕਨਸਟੀਪੇਸ਼ਨ ਵੀ ਨਹੀਂ ਹੈ, ਤਾਂ ਫਿਰ ਕੀ ਰੀਜ਼ਨ ਹੋ ਸਕਦਾ? ਤੇ ਐਸੇ ਪੇਸ਼ੈਂਟਸ ਵਿੱਚ ਐਸੇ ਕੁਝ ਰੀਜ਼ਨਸ ਸਾਡੇ ਸਾਹਮਣੇ ਆਉਂਦੇ ਆ ਜਿਹੜੇ ਉਹਨਾਂ ਦੀ ਬਿਮਾਰੀ ਦਾ ਕਾਰਨ ਬਣਦੇ ਨੇ। ਜਿੱਥੋਂ ਤੱਕ ਤੁਸੀਂ ਇਹ ਕਹਿ ਰਹੇ ਹੋ ਕਿ ਵਾਕਈ ਕਈ ਲੋਕ ਅੱਜਕੱਲ ਯੰਗਸਟਰਸ ਬਹੁਤ ਜ਼ਿਆਦਾ ਅਲਰਟ ਨੇ ਔਰ ਜਿਮਿੰਗ ਤਾਂ ਅੱਜਕੱਲ ਫੈਸ਼ਨ ਹੀ ਬਣ ਚੁੱਕਿਆ ਹੈ, ਤਾਂ ਬਹੁਤ ਜ਼ਿਆਦਾ ਜਿਹੜੀ ਜਿਵੇਂ ਸਕੁਐਟਸ ਬਹੁਤ ਜ਼ਿਆਦਾ ਜਾਂ ਐਬਡੋਮੀਨਲ ਪ੍ਰੈਸ਼ਰ ਨੂੰ ਵਧਾਉਣ ਵਾਲੀਆਂ ਜਿਹੜੀਆਂ ਵੀ ਐਕਸਰਸਾਈਜ਼ਸ ਨੇ, ਉਹਦੇ ਨਾਲ ਕੀ ਹੈ ਕਿ ਜਿਹੜੀਆਂ ਰੈਕਟਲ ਵੇਨਸ ਨੇ ਉਹਨਾਂ ਤੇ ਪ੍ਰੈਸ਼ਰ ਵੱਧਦਾ ਹੈ ਔਰ ਉਹਦੇ ਨਾਲ ਹਿਮਰੋਇਡਸ ਦੀ ਜਿਹੜੀ ਪ੍ਰੋਬੇਬਿਲਿਟੀ ਹੈ ਹੋਣ ਦੀ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਤਾਂ ਐਸਿਆਂ ਪੇਸ਼ੈਂਟਸ ਦੇ ਲਈ ਇਹ ਹੈ ਕਿ ਤੁਸੀਂ ਜਿਮਿੰਗ ਕਰੋ, ਪਰ ਇੱਕ ਲਿਮਿਟ ਤੱਕ, ਠੀਕ ਹੈ। ਸਭ ਕੁਝ ਕਰਨਾ ਚਾਹੀਦਾ ਹੈ, ਜਿਮਿੰਗ ਵੀ ਬਹੁਤ ਅੱਛੀ ਹੈ, ਅਦਰਵਾਈਜ਼ ਸਾਈਕਲਿੰਗ ਕਰ ਸਕਦੇ ਹੋ, ਸਵਿਮਿੰਗ ਕਰ ਸਕਦੇ ਹੋ, ਵਾਕ ਕਰ ਸਕਦੇ ਹੋ, ਰਨਿੰਗ ਕਰ ਸਕਦੇ ਹੋ। ਇਹ ਬਹੁਤ ਅੱਛੀਆਂ ਐਕਸਰਸਾਈਜ਼ਸ ਨੇ। ਇਹਦੇ ਨਾਲ ਵੀ ਅਸੀਂ ਆਪਣੇ ਆਪ ਨੂੰ, ਆਪਣੀ ਹੈਲਥ ਨੂੰ ਮੇਨਟੇਨ ਰੱਖ ਸਕਦੇ ਹਾਂ।
ਜੀ, ਅੱਛਾ, ਫੀਮੇਲਸ ਦੀ ਜੇ ਮੈਂ ਗੱਲ ਕਰਾਂ ਤਾਂ ਫੀਮੇਲਸ ਨੂੰ ਜਿਮ ਦੇ ਵਿੱਚ ਕਿਹੜੀਆਂ ਐਕਸਰਸਾਈਜ਼ਾਂ ਜਿਹੜੀਆਂ ਅਵੋਇਡ ਕਰਨੀਆਂ ਚਾਹੀਦੀਆਂ, ਜੋ ਉਹਨਾਂ ਦੀ ਹੈਲਥ ਲਈ ਸਹੀ ਨਹੀਂ ਹੈ?
ਇਹ ਸੇਮ ਹੀ ਉਹ ਹੈ ਜੋ ਵੀ ਐਕਸਰਸਾਈਜ਼ਸ ਐਬਡੋਮੀਨਲ ਪ੍ਰੈਸ਼ਰ ਨੂੰ ਵਧਾਉਂਦੀਆਂ ਉਹਨਾਂ ਦੀਆਂ, ਜਿਨ੍ਹਾਂ ਨਾਲ ਉਹਨਾਂ ਨੂੰ ਜ਼ਿਆਦਾ ਸਟ੍ਰੇਨ ਕਰਨਾ ਪੈਂਦਾ ਹੈ, ਸਟ੍ਰੇਨਿੰਗ ਜ਼ਿਆਦਾ ਹੁੰਦੀ ਹੈ, ਸਟਰੈਂਥਨਿੰਗ ਜ਼ਿਆਦਾ ਹੁੰਦੀ ਹੈ। ਜਿਵੇਂ ਉਹ ਕਹਿੰਦੇ ਨੇ ਨਾ, "Excess of everything is bad." ਤਾਂ ਸੇਮ ਇਹੀ ਹੈ ਕਿ ਇੱਕ ਲਿਮਿਟ ਤੱਕ ਤੁਸੀਂ ਹਰ ਚੀਜ਼ ਨੂੰ ਕਰ ਸਕਦੇ ਹੋ। ਕੋਈ ਵੀ ਚੀਜ਼ ਜਿਹਦੇ ਨਾਲ ਤੁਹਾਡੀਆਂ ਰੈਕਟਲ ਵੀਨਸ ਤੇ ਪ੍ਰੈਸ਼ਰ ਪਏਗਾ, ਤੁਹਾਡਾ ਐਬਡੋਮੀਨਲ ਪ੍ਰੈਸ਼ਰ ਵਧੇਗਾ, ਉਹਦੇ ਨਾਲ ਹਿਮਰੋਇਡਸ ਦੇ ਹੋਣ ਦੀ ਪ੍ਰੋਬੇਬਿਲਿਟੀ ਵਧੇਗੀ ਵਧੇਗੀ।
ਜੀ ਮੈਮ, ਹੁਣ ਜਿਵੇਂ ਨਾ ਮੌਨਸੂਨ ਦਾ ਸੀਜ਼ਨ ਚੱਲ ਰਿਹਾ ਤਾਂ ਹਿਊਮਿਡਿਟੀ ਬਹੁਤ ਜ਼ਿਆਦਾ ਰਹਿੰਦੀ ਹੈ। ਇਹਦੇ ਵਿੱਚ ਕਹਿ ਲਓ ਕਿ ਲੋਕਾਂ ਨੂੰ ਜਿਹੜਾ ਹੈ ਕਿ ਇੱਕ ਪਸੀਨਾ ਤੇ ਜਦੋਂ ਅਸੀਂ ਬਾਹਰ ਵੀ ਜਾਂਦੇ ਹਾਂ ਜਾਂ ਮੌਸਮ ਜਿੱਦਾਂ ਰੂਮ ਦਾ ਟੈਂਪਰੇਚਰ ਹੋਰ ਹੁੰਦਾ, ਬਾਹਰ ਟੈਂਪਰੇਚਰ ਹੋਰ ਹੁੰਦਾ, ਕਿ ਇਹ ਸਭ ਕਾਰਨ ਵੀ ਹੁੰਦੇ ਨੇ ਕਿ ਪਾਇਲਸ ਦੀ ਸ਼ਿਕਾਇਤ ਹੋ ਸਕਦੀ ਹੈ?
ਹਾਂਜੀ, ਬਿਲਕੁਲ ਹੋ ਸਕਦੀ ਹੈ, ਕਿਉਂਕਿ ਐਸੇ ਮੌਸਮ ਵਿੱਚ ਫਿਰ ਡੀਹਾਈਡਰੇਸ਼ਨ ਵੱਲ ਆਪਾਂ ਜਾਂਦੇ ਹਾਂ, ਆਪਾਂ ਲਿਕੁਇਡ ਇਨਟੇਕ ਬਹੁਤ ਜ਼ਿਆਦਾ ਨਹੀਂ ਲੈ ਪਾਉਂਦੇ। ਮੌਸਮ ਬਦਲਦਾ ਹੈ, ਰੇਨੀ ਸੀਜ਼ਨ ਵਿੱਚ ਆਪਾਂ ਟਰਾਈ ਕਰਨੇ ਆ ਕਿ ਸਪਾਈਸੀ ਫੂਡ ਥੋੜਾ ਜਿਹਾ ਵੱਧ ਜਾਂਦਾ ਹੈ, ਉਹਦੇ ਨਾਲ ਕਨਸਟੀਪੇਸ਼ਨ ਦੇ ਇਸ਼ੂਜ਼ ਆਉਂਦੇ ਹੈ। ਮੋਇਸਚਰ ਏਅਰ ਦੇ ਵਿੱਚ ਬਹੁਤ ਜ਼ਿਆਦਾ ਹੈ, ਉਹਦੇ ਨਾਲ ਸਾਡੇ ਏਨਲ ਰੀਜਨ ਵਿੱਚ ਵੀ ਹਿਊਮਿਡਿਟੀ ਦੇ ਨਾਲ ਮੋਇਸਚਰ ਜ਼ਿਆਦਾ ਰਹਿਣ ਦੇ ਨਾਲ ਡਰਮੇਟਾਈਟਸ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਰਹਿੰਦੇ ਹੈ। ਕਈ ਵਾਰ ਉਹੀ ਇਚਿੰਗ ਹੀ ਇਹ ਪ੍ਰੋਬਲਮਸ ਨੂੰ ਜਿਹੜੀਆਂ ਹਲਕੀਆਂ ਫੁਲਕੀਆਂ ਸੀਗੀਆਂ, ਉਹਨਾਂ ਨੂੰ ਐਗਰਾਵੇਟ ਕਰ ਦਿੰਦੀ ਹੈ। ਤਾਂ ਇਸ ਕਰਕੇ ਸੇਮ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਹਮੇਸ਼ਾ ਧਿਆਨ ਰੱਖਦੇ ਹਾਂ, ਲਿਕੁਇਡ ਇਨਟੇਕ ਤਾਂ ਹਰ ਮੌਸਮ ਦੇ ਵਿੱਚ ਹੀ ਸਾਡੀ ਹੋਣੀ ਚਾਹੀਦੀ ਹੈ। 10 ਟੂ 12 ਗਲਾਸਿਸ ਹਰ ਮੌਸਮ ਦੇ ਵਿੱਚ ਸਾਨੂੰ ਲਿਕੁਇਡ ਇਨਟੇਕ ਲੈਣੇ ਚਾਹੀਦੇ। ਕਿਸੇ ਵੀ ਫਾਰਮ ਵਿੱਚ ਆਪਾਂ ਲੈ ਸਕਦੇ ਹਾਂ, ਜ਼ਰੂਰੀ ਨਹੀਂ ਪਾਣੀ ਹੀ ਹੋਏ, ਬਟ ਹਾਈਡਰੇਟਿਡ ਰਹਿਣਾ is important. ਉਸੇ ਤਰ੍ਹਾਂ ਫਾਈਬਰ ਇਨਟੇਕ ਵੀ ਹਮੇਸ਼ਾ ਚਾਹੀਦੀ ਹੈ। ਸਪਾਈਸੀ ਫੂਡ ਨੂੰ ਆਪਾਂ ਟੇਸਟ ਲਈ ਲੈ ਸਕਦੇ ਹਾਂ, ਲਿਮਿਟ ਕਰਨਾ ਚਾਹੀਦਾ ਸਾਨੂੰ, ਨਾ ਕਿ ਆਪਾਂ ਇਹਨੂੰ ਰੈਗੂਲਰ ਇੱਕ ਆਪਣਾ ਬਣਾ ਲਈਏ ਕਿ ਰੋਜ਼ ਖਾਣਾ ਹੀ ਖਾਣਾ ਹੈ, ਬਾਹਰ ਦੀਆਂ ਚੀਜ਼ਾਂ ਰੋਜ਼ ਖਾਣੀਆਂ ਹੀ ਖਾਣੀਆਂ। Once in a blue moon ਆਪਾਂ ਲੈ ਸਕਦੇ ਹਾਂ, but not on regular basis.
ਅੱਛਾ, ਜੇ ਅਸੀਂ ਗੱਲ ਕਰੀਏ ਪਾਇਲਸ ਦੀ, ਜਿਵੇਂ ਬਹੁਤ ਸਾਰੇ ਪੇਸ਼ੈਂਟਸ ਠੀਕ ਹੋ ਕੇ ਜਾਂਦੇ ਨੇ, ਜਦੋਂ ਉਹਨਾਂ ਦੇ ਮਨ 'ਚ ਨਾ ਕਿਤੇ ਨਾ ਕਿਤੇ ਇਹ ਡਰ ਵੀ ਹੁੰਦਾ ਕਿ ਕਿਤੇ ਇਹ ਬਿਮਾਰੀ ਸਾਨੂੰ ਦੁਬਾਰਾ ਨਾ ਹੋ ਜਾਏ। ਕੀ ਇੱਦਾਂ ਦੇ ਕੇਸਿਸ ਵੀ ਤੁਹਾਡੇ ਕੋਲ ਆਉਂਦੇ ਨੇ? ਜੇ ਆਉਂਦੇ ਨੇ ਤਾਂ ਤੁਸੀਂ ਉਹਨਾਂ ਲਈ ਕੀ ਕਰਦੇ ਹੋ?
ਇਹਦੇ ਵਿੱਚ ਪਹਿਲਾ ਕੁਐਸਚਨ ਆਨਸਰ ਤਾਂ ਇਹੀ ਹੈ ਕਿ ਜਦੋਂ ਪੇਸ਼ੈਂਟ OPD 'ਚ ਆਉਂਦਾ ਹੈ ਤਾਂ ਉਹ ਹਰ ਪੇਸ਼ੈਂਟ ਨੇ ਇਹ ਕੁਐਸਚਨ ਤਾਂ ਕਰਨਾ ਹੀ ਕਰਨਾ ਹੈ ਕਿ ਮੈਮ, ਇਹ ਦੁਬਾਰਾ ਤਾਂ ਨਹੀਂ ਹੋ ਜਾਏਗੀ? ਕਿਉਂਕਿ ਉਹ ਇੱਕ ਡਰ ਦੇ ਨਾਲ ਪੇਸ਼ੈਂਟ ਆਉਂਦਾ ਹੈ।
ਡਰ।
ਉਹ ਠੀਕ ਹੋ ਗਿਆ, ਪਰ ਉਹ ਡਰ ਹਾਲੇ ਵੀ ਉਹਦੇ ਮਨ 'ਚ ਹੈ ਕਿ ਕਿਤੇ ਦੁਬਾਰਾ ਤਾਂ ਨਹੀਂ ਹੋ ਜਾਏਗੀ। ਤਾਂ ਸੇਮ ਇਸੇ ਤਰ੍ਹਾਂ ਆਪਾਂ ਨੂੰ ਇਹ ਸਮਝਣਾ ਹੀ ਪਏਗਾ ਕਿ ਆਪਾਂ ਨੂੰ ਆਪਣੀ ਡਾਈਟ ਦਾ ਧਿਆਨ ਹਮੇਸ਼ਾ ਰੱਖਣਾ ਹੈ। ਡਾਈਟ ਅੱਛੀ, fibre intake proper, liquid intake proper ਔਰ ਆਪਾਂ ਫਿਜ਼ੀਕਲੀ ਐਕਟਿਵ ਰਹਿਣਾ ਹੈ। ਸਾਰੇ ਦਿਨ ਇਹ 30-40 ਮਿੰਟਸ ਆਪਣੀ ਬਾਡੀ ਨੂੰ ਦੇਣ ਦੀ ਜ਼ਰੂਰਤ ਹੈ। ਜੇ ਸਾਡੀ ਲਾਈਫ ਸਟਾਈਲ ਠੀਕ ਰਹੇਗੀ ਤਾਂ ਇਹ ਪ੍ਰੋਬਲਮ ਦੁਬਾਰਾ ਹੋ ਹੀ ਨਹੀਂ ਸਕਦੀ। ਇਸ ਕਰਕੇ ਇਹ ਤਾਂ ਦਿਮਾਗ ਵਿੱਚ ਲਿਆਉਣਾ ਹੀ ਨਹੀਂ ਚਾਹੀਦਾ। ਹਰ ਉਸ ਪੇਸ਼ੈਂਟ ਨੂੰ ਦੁਬਾਰਾ ਹੋਣ ਦੀ ਪ੍ਰੋਬੇਬਿਲਿਟੀ ਰਹੇਗੀ ਜੋ ਆਪਣੀ ਹੈਲਥ ਨੂੰ ਇਗਨੋਰ ਕਰੇਗਾ ਔਰ ਆਪਣੀ ਹੈਲਥ ਦੇ ਕਾਸਟ ਤੇ ਬਾਕੀ ਸਾਰੇ ਕੰਮ ਕਰੇਗਾ।
ਜੀ, ਤੁਹਾਡੇ ਕੋਲ ਇਸ ਤਰ੍ਹਾਂ ਦੇ ਪੇਸ਼ੈਂਟਸ ਆਏ ਨੇ ਜਿਹੜੇ ਠੀਕ ਹੋ ਕੇ ਗਏ ਆ ਐਂਡ ਆਪਣਾ ਲਾਈਫ ਸਟਾਈਲ ਉਹਨਾਂ ਨੇ ਸਹੀ ਨਹੀਂ ਰੱਖਿਆ, ਮੇਨਟੇਨ ਨਹੀਂ ਰੱਖਿਆ ਐਂਡ ਫਿਰ ਉਹਨਾਂ ਨੂੰ ਇਸ ਚੀਜ਼ ਦੀ ਸ਼ਿਕਾਇਤ ਹੋਈ?
ਆ ਜਾਂਦੇ ਆ, ਕਿਉਂਕਿ ਉਹ ਨਹੀਂ ਧਿਆਨ ਦਿੰਦੇ। ਤਾਂ ਫਿਰ ਸੇਮ ਉਹੀ ਚੀਜ਼ ਹੈ, ਕਈ ਵਾਰੀ ਪੇਸ਼ੈਂਟ ਸਟਾਰਟਿੰਗ ਵਿੱਚ ਹੀ ਆ ਜਾਂਦਾ, ਕਿਉਂਕਿ ਉਹ ਪਹਿਲੇ ਐਕਸਪੀਰੀਅੰਸ ਤੋਂ ਇੰਨਾ ਜ਼ਿਆਦਾ ਡਰਿਆ ਹੁੰਦਾ, ਉਹ ਨਾਲ ਦੀ ਨਾਲ ਆ ਜਾਂਦਾ। ਤਾਂ ਜਸਟ ਲਾਈਫ ਸਟਾਈਲ ਗਾਈਡਲਾਈਨਸ ਦੇਣ ਦੇ ਨਾਲ ਹੀ ਉਹ ਠੀਕ ਹੋ ਜਾਂਦੇ ਨੇ।
ਤਾਂ ਮਤਲਬ ਤੁਸੀਂ ਫਿਰ ਉਹਨਾਂ ਨੂੰ ਦੁਬਾਰਾ ਉਹ ਕਰਦੇ ਹੋ, ਕਿਉਂਕਿ ਉਹ ਬਹੁਤ ਪੈਨਿਕ ਹੋ ਜਾਂਦੇ ਹੋਣਗੇ ਜਿਹੜੇ ਇਸ ਤਰ੍ਹਾਂ ਦੇ ਪੇਸ਼ੈਂਟ ਹੋਣਗੇ ਕਿ ਮੈਮ, ਇਹ ਤਾਂ ਠੀਕ ਹੋ ਗਿਆ ਸੀ, ਹੁਣ ਦੁਬਾਰਾ ਕਿਵੇਂ ਹੋ ਗਿਆ? ਤਾਂ ਕਿਸ ਤਰ੍ਹਾਂ ਕੰਫਰਟ ਕਰਦੇ ਹੋ ਫਿਰ?
ਉਹ ਫਿਰ ਉਹਨਾਂ ਨੂੰ ਸਮਝਾਇਆ ਜਾਂਦਾ ਹੈ ਔਰ ਉਹ ਸਮਝ ਜਾਂਦੇ ਨੇ ਉਸ ਚੀਜ਼ ਨੂੰ ਔਰ ਫਿਰ ਉਸ ਤੋਂ ਬਾਅਦ ਉਹਨੂੰ ਰਿਪੀਟ ਨਹੀਂ ਕਰਦੇ। ਰਾਦਰ ਜਿਹਨੂੰ ਜਰਾ ਵੀ ਪ੍ਰੋਬਲਮ ਥੋੜੀ ਜਿਹੀ ਆ ਜਾਂਦੀ ਹੈ ਨਾ, ਨੈਕਸਟ ਟਾਈਮ ਲਈ ਉਹ ਹੋਰ ਅਲਰਟ ਹੋ ਜਾਂਦਾ ਹੈ ਔਰ ਫਿਰ ਉਹਨੂੰ ਦੁਬਾਰਾ ਹੋਣ ਦਾ ਤਾਂ ਕੋਈ ਮਤਲਬ ਹੀ ਨਹੀਂ।
ਜੀ, ਅੱਛਾ, ਇੱਕ ਹੋਰ ਸਵਾਲ ਹੈ ਮੈਮ ਕਿ ਜਿੱਦਾਂ ਘਰਾਂ ਦੇ ਵਿੱਚ ਦੇਸੀ ਨੁਸਖੇ ਲੋਕ ਯੂਜ਼ ਕਰਨੇ ਸ਼ੁਰੂ ਕਰ ਦਿੰਦੇ ਨੇ ਕਿ ਆਹ ਚੀਜ਼ ਕਰ ਲਓ ਆਂਢ ਗੁਆਂਢ ਤੋਂ ਪੁੱਛ ਕੇ, ਕਿਹੜੀਆਂ ਚੀਜ਼ਾਂ ਜਿਨ੍ਹਾਂ ਨੂੰ ਅਵੋਇਡ ਕਰਨਾ ਚਾਹੀਦਾ ਬਿਲਕੁਲ ਵੀ, ਉਹ ਟ੍ਰੀਟਮੈਂਟ ਜਿਹੜੇ ਆ ਘਰਾਂ 'ਚ ਨਹੀਂ ਲੈਣੇ ਚਾਹੀਦੇ?
ਦੇਖੋ, ਇੱਕ ਹੈਲਥ ਨੂੰ ਲੈ ਕੇ ਤਾਂ ਇੱਕ ਚੀਜ਼ ਬਿਲਕੁਲ ਕਲੀਅਰ ਹੈ ਕਿ ਤੁਹਾਨੂੰ ਕੋਈ ਵੀ ਪ੍ਰੋਬਲਮ, ਕਿਸੇ ਵੀ ਚੀਜ਼, ਨਾਟ ਰਿਲੇਟਡ ਟੂ ਪਾਈਲਸ, ਕਦੇ ਵੀ ਕੋਈ ਪ੍ਰੋਬਲਮ ਹੈ, ਨਾਲ ਦੀ ਨਾਲ ਆਪਣੇ ਡਾਕਟਰ ਨੂੰ ਇੱਕ ਵਾਰੀ ਕੰਸਲਟ ਜ਼ਰੂਰ ਕਰੋ, ਕਿਉਂਕਿ ਜਿਵੇਂ ਅਸੀਂ ਪਹਿਲਾਂ ਵੀ ਮੈਂਸ਼ਨ ਕੀਤਾ ਹੈ ਕਿ ਪਾਈਲਸ ਦੇ ਔਰ ਐਨੋਰੈਕਟਲ ਕੈਂਸਰ ਦੇ ਸਾਈਨ ਸਿੰਪਟਮ ਬਹੁਤ ਜ਼ਿਆਦਾ ਮਿਲਦੇ ਹੈ। ਬਹੁਤ ਸਾਰੇ ਪੇਸ਼ੈਂਟਸ ਐਸੇ ਆਉਂਦੇ ਹੈ ਜਿਹੜੇ ਬਿਨਾਂ ਚੈੱਕਅਪ ਦੇ ਮੈਡੀਸਨਸ ਖਾਈ ਜਾ ਰਹੇ ਹੈ, ਕਿਤੋਂ ਵੀ ਲੈ ਲਈਆਂ, ਚੈੱਕਅਪ ਨਹੀਂ ਕਰਵਾਇਆ, ਔਰ ਉਹ ਬੇਸਿਕਲੀ ਪਾਈਲਸ ਦੇ ਪੇਸ਼ੈਂਟ ਹੁੰਦੇ ਹੀ ਨਹੀਂ ਹੈ। ਉਹ ਕੈਂਸਰ ਦੇ ਪੇਸ਼ੈਂਟ ਹੁੰਦੇ ਹੈ। ਔਰ ਜੇ ਤੁਸੀਂ ਟਾਈਮਲੀ ਟਰੀਟਮੈਂਟ ਕਰਾ ਲੋਗੇ, ਆਪਣੇ ਡਾਕਟਰ ਨੂੰ ਜਾ ਕੇ ਦਿਖਾ ਲੋਗੇ, ਤਾਂ ਤੁਸੀਂ ਲਾਈਫ ਨੂੰ ਆਪਣੀ ਨੂੰ ਬਚਾ ਸਕਦੇ ਹੋ। ਅਦਰਵਾਈਜ਼ ਤੁਸੀਂ ਆਪਣੀ ਹੈਲਥ ਦੀ ਕੋਸਟ ਤੇ ਸਭ ਕੁਝ ਕਰ ਰਹੇ ਹੋ। ਹਾਂ, ਇਹ ਵੀ ਇੱਕ ਬਿਮਾਰੀ ਹੈ ਜਿਵੇਂ ਆਪਣੀ ਬਾਡੀ 'ਚ ਹੋਰ ਬਿਮਾਰੀਆਂ ਨੇ, ਤਾਂ ਕਦੇ ਵੀ ਆਪਣੀ ਹੈਲਥ ਨੂੰ ਲੈ ਕੇ ਇੰਨੇ ਇਗਨੋਰੈਂਟ ਨਾ ਰਹੋ।
ਤੁਸੀਂ ਆਪਣੇ ਹਿਸਾਬ ਨਾਲ ਹਾਂ ਕਰ ਸਕਦੇ ਹੋ, ਕੀਤਾ ਨਹੀਂ ਫਰਕ ਪਿਆ ਤਾਂ ਆਪਣੇ ਡਾਕਟਰ ਨੂੰ ਜਾ ਕੇ ਜ਼ਰੂਰ ਕੰਸਲਟ ਕਰੋ।
ਜੀ ਮੈਮ, Rana Hospital ਦੀ ਜੇ ਮੈਂ ਗੱਲ ਕਰਾਂ, ਜਿਵੇਂ ਤੁਸੀਂ ਦੱਸਿਆ ਕਿ ਕਾਫੀ ਸਾਰੇ ਟਰੀਟਮੈਂਟਸ ਨੇ, ਤਾਂ ਕੁਝ ਨਵੇਂ ਟਰੀਟਮੈਂਟਸ ਵੀ ਤੁਹਾਡੇ ਵੱਲੋਂ ਐਡ ਔਨ ਕੀਤੇ ਗਏ ਨੇ?
ਹਾਂਜੀ, ਵਿਦ ਟਾਈਮ 23 ਇਅਰਸ ਬੈਕ ਜਦੋਂ ਅਸੀਂ ਸਟਾਰਟ ਕੀਤਾ ਸੀਗਾ, ਤਾਂ ਉਸ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਜੋ ਵੀ ਲੇਟੈਸਟ ਟੈਕਨੋਲੋਜੀਜ਼ ਆਉਂਦੀਆਂ, ਵੀ ਆਲਵੇਜ਼ ਟਰਾਈ ਕਿ ਅਸੀਂ ਨਾਲ ਦੀ ਨਾਲ ਇੱਥੇ ਇੰਪਲੀਮੈਂਟ ਕਰੀਏ ਤਾਂ ਕਿ ਪੇਸ਼ੈਂਟਸ ਨੂੰ ਉਹਦਾ ਬੈਨੀਫਿਟ ਪਾਸ ਔਨ ਹੋਏ ਔਰ ਉਹ ਬਹੁਤ ਕੰਫਰਟੇਬਲ ਜ਼ੋਨ ਦੇ ਵਿੱਚ ਜਾਣ। ਜਿਹੜਾ ਟਰੋਮਾ ਉਹ ਬੀਅਰ ਕਰ ਰਹੇ ਨੇ ਜਾਂ ਜੋ ਮਾਈਂਡ ਲੌਕਸ ਉਹਨਾਂ ਦੇ ਹੈਗੇ ਨੇ, ਜੋ ਦਿਮਾਗ ਵਿੱਚ ਉਹ ਲੈ ਕੇ ਚੱਲ ਰਹੇ ਨੇ ਕਿ ਇਹ ਬਿਮਾਰੀ ਤਾਂ ਐਸੀ ਹੈ ਕਿ ਲਾ ਇਲਾਜ ਹੈ, ਇਹਦਾ ਹੱਲ ਹੋ ਹੀ ਨਹੀਂ ਸਕਦਾ, ਨਹੀਂ, ਐਸਾ ਕੁਝ ਵੀ ਨਹੀਂ ਹੈ। ਪ੍ਰੋਪਰ ਟਾਈਮ ਤੇ ਤੁਸੀਂ ਆਪਣੇ ਡਾਕਟਰ ਨੂੰ ਦਿਖਾਉਂਦੇ ਹੋ ਤਾਂ ਤੁਸੀਂ ਬਹੁਤ ਈਜ਼ੀਲੀ ਇਹਦੇ ਚੋਂ ਨਿਕਲ ਜਾਂਦੇ ਹੋ। ਟੋਟਲੀ ਪੇਨਲੈਸ ਪ੍ਰੋਸੀਜਰ ਹੈ, ਕੋਈ ਹਸਪੀਟਲ ਸਟੇ ਨਹੀਂ ਹੈ। From the very first day you are moving, ਤੁਸੀਂ ਚੱਲ ਕੇ ਹੀ ਇੱਥੋਂ ਜਾਂਦੇ ਹੋ, ਤੁਸੀਂ ਆਪਣਾ ਕੰਮ ਚਾਹੇ ਨੈਕਸਟ ਡੇ ਤੋਂ ਸਟਾਰਟ ਕਰ ਲਓ, ਕੋਈ ਪੇਨ ਨਹੀਂ, ਕੋਈ ਕੁਛ ਨਹੀਂ। ਤਾਂ ਇਸ ਕਰਕੇ ਵਿਦ ਟਾਈਮ ਜੋ ਜੋ ਟੈਕਨੀਕਸ ਆਉਂਦੀਆਂ, ਟੈਕਨੋਲੋਜੀਜ਼ ਆਉਂਦੀਆਂ, ਵੀ ਆਰ ਆਲਵੇਜ਼ ਰੈਡੀ ਕਿ ਅਸੀਂ ਉਹਨਾਂ ਨੂੰ ਇੰਪਲੀਮੈਂਟ ਕਰੀਏ ਐਜ਼ ਅਰਲੀ ਐਜ਼ ਪੋਸੀਬਲ।
ਜੀ ਮੈਮ, ਬਹੁਤ ਸਾਰੇ ਏਰੀਆਜ਼ ਨਾ ਇੱਦਾਂ ਦੇ ਹੈ ਜਿੱਥੇ ਹਜੇ ਇਹ ਚੀਜ਼ ਦੀ ਅਵੇਅਰਨੈਸ ਹੀ ਨਹੀਂ ਹੈ, ਤਾਂ ਇਸ ਵੀਡੀਓ ਦੇ ਥਰੂ ਤੁਹਾਡੇ ਤੋਂ ਮੈਂ ਜਾਣਨਾ ਚਾਹਾਂਗੀ, ਕੁਝ ਕਹਿਣਾ ਚਾਹੋਗੇ ਉਹਨਾਂ ਪੇਸ਼ੈਂਟਸ ਨੂੰ ਜਿਹੜੇ ਟਰੀਟਮੈਂਟ ਲੈਣ ਤੋਂ ਡਰਦੇ ਨੇ, ਉਹਨਾਂ ਨੂੰ ਐਂ ਲੱਗਦਾ ਕਿ ਵੀ ਨਹੀਂ ਨਹੀਂ, ਇਹ ਟਰੀਟਮੈਂਟ ਅਸੀਂ ਲਵਾਂਗੇ, ਕਿਸ ਤਰ੍ਹਾਂ ਅਸੀਂ ਡਾਕਟਰ ਨੂੰ ਦੱਸਾਂਗੇ, ਐਂਡ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਲੱਗਦਾ ਕਿ ਇਹਦੇ ਵਿੱਚ ਕਾਫੀ ਪੇਨ ਵੀ, ਸਾਨੂੰ ਪੇਨ ਚੋਂ ਗੁਜ਼ਰਨਾ ਪਵੇਗਾ।
ਜਿਵੇਂ ਕਿ ਮੈਂ ਪਹਿਲਾਂ ਵੀ ਕਹਿ ਰਹੀ ਹਾਂ ਕਿ ਜਿਵੇਂ ਸਰੀਰ ਵਿੱਚ ਬਾਕੀ ਸਾਰੇ ਅੰਗ ਨੇ, ਬਾਕੀ ਸਾਰੀਆਂ ਬਿਮਾਰੀਆਂ ਨੇ, ਉਸੇ ਤਰ੍ਹਾਂ ਇਹ ਵੀ ਇੱਕ ਬਿਮਾਰੀ ਹੈ। ਇਹਨੂੰ ਲੈ ਕੇ ਬਿਲਕੁਲ ਵੀ ਹੈਜ਼ੀਟੇਸ਼ਨ ਨਹੀਂ ਹੋਣੀ ਚਾਹੀਦੀ। ਹੁਣ ਟਾਈਮ ਬਹੁਤ ਬਦਲ ਚੁੱਕਿਆ ਹੈ, ਬਹੁਤ ਐਡਵਾਂਸ ਟੈਕਨੀਕਸ ਆ ਚੁੱਕੀਆਂ ਨੇ, ਬਹੁਤ ਸਿੰਪਲ ਪ੍ਰੋਸੀਜਰਸ ਨੇ। ਹਾਂ, ਇੱਕੋ ਹੀ ਕ੍ਰਾਈਟੀਰੀਆ ਕਿ ਤੁਸੀਂ ਟਾਈਮ 'ਤੇ ਡਾਕਟਰ ਕੋਲ ਆਓ। ਉਹ ਵਾਲੀ ਸਟੇਜ 'ਚ ਨਾ ਆਓ ਕਿ ਉਹ ਕੋਈ ਹੋਰ ਹੀ ਬਿਮਾਰੀ ਹੋਏ ਔਰ ਤੁਸੀਂ ਉਹਨੂੰ ਪਾਈਲ ਸਮਝ ਕੇ ਜਾਂ ਲਾਈਟਲੀ ਲੈ ਕੇ ਉਹਨੂੰ ਬਹੁਤ ਜ਼ਿਆਦਾ ਵਧਾ ਲਓ। ਸਿੰਪਲ ਪ੍ਰੋਸੀਜਰਸ ਹੈ, ਸੇਮ ਡੇ ਡਿਸਚਾਰਜ ਹੋ ਜਾਂਦਾ ਹੈ, ਟੋਟਲੀ ਪੇਨਲੈਸ ਹੈ। ਸਭ ਤੋਂ ਪਹਿਲਾਂ ਤਾਂ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜੇ ਮੈਡੀਸਨ ਦੇ ਨਾਲ ਠੀਕ ਹੋ ਜਾਂਦਾ ਜਾਂ ਲਾਈਫ ਸਟਾਈਲ ਚੇਂਜਿਸ ਦੇ ਨਾਲ ਠੀਕ ਹੋ ਜਾਂਦਾ, ਤਾਂ ਵੀ ਆਲਵੇਜ਼ ਪ੍ਰੈਫਰ ਕਿ ਪੇਸ਼ੈਂਟ ਨੂੰ ਗਾਈਡ ਕੀਤਾ ਜਾਏ, ਔਰ ਇਨ ਕੇਸ ਜੇ ਬਿਮਾਰੀ ਵਧੀ ਹੋਈ ਹੈ ਤਾਂ ਫਿਰ ਟਰੀਟਮੈਂਟ ਬਹੁਤ ਸਿੰਪਲ ਹੈ। ਡਰ ਨਾਲ, ਹੈਜ਼ੀਟੇਸ਼ਨ ਨਾਲ, ਪੈਨਿਕ ਦੇ ਨਾਲ ਆਪਣੀ ਬਿਮਾਰੀ ਨੂੰ ਨਾ ਵਧਾਓ।
ਜੀ, so thank you so much ma'am. ਮੈਂ ਤੁਹਾਡੇ ਤੋਂ ਹੁਣ ਇਜਾਜ਼ਤ ਲੈਣਾ ਚਾਹਾਂਗੀ। ਇੰਨੀ ਅੱਛੀ ਤੁਸੀਂ ਜਿਹੜੀ ਹੈ ਬਹੁਤ ਈਜ਼ੀ ਵੇ ਦੇ ਵਿੱਚ ਤੁਸੀਂ ਆਪਣੀ ਜਿਹੜੀ ਇਨਫੋਰਮੇਸ਼ਨ ਹੈ ਉਹ ਸਾਡੇ ਤੱਕ ਸਾਂਝਾ ਕੀਤੀ ਹੈ। ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ। Thank you so much, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸ਼ੇਅਰ ਕੀਤਾ।
Thank you. Thank you so much.
ਹਾਂ, ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ। ਉਮੀਦ ਕਰਦੇ ਹਾਂ ਗੱਲਬਾਤ ਦਾ ਸਿਲਸਿਲਾ ਤੁਹਾਨੂੰ ਚੰਗਾ ਲੱਗਾ ਹੋਵੇਗਾ। ਹੋਰ ਅਪਡੇਟ ਦੇ ਲਈ ਬਣੇ ਰਹੋ Rozana Spokesman ਦੇ ਨਾਲ। ਸਤਿ ਸ਼੍ਰੀ ਅਕਾਲ।